ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਰਾਤ ਛੱਬੀ ਫਰਵਰੀ ਅੱਜ ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਇਲਾਕਿਆਂ 'ਚ ਆਪਾਂ ਨੂੰ ਮੀਂਹ ਕਣੀ ਦੇ ਆਸਾਰ ਬਣੇ ਹੋਏ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਤੁਹਾਡੇ ਮੂਹਰੇ ਇੱਕ ਬੇਨਤੀ ਹੈ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ, ਜਿਹੜੇ ਆਪਣੇ ਕਿਸਾਨ ਵੀਰ ਨੇ, ਮੌਸਮ ਦੇ ਬਾਰੇ ਜਾਣਕਾਰੀ ਉਹਨਾਂ ਨੂੰ ਨਹੀਂ ਪਹੁੰਚ ਰਹੀ ਸਹੀ, ਉਸ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਆਪਣੇ WhatsApp ਗਰੁੱਪਾਂ 'ਚ, Facebook ਉੱਤੇ। ਬਾਕੀ ਚਲੋ ਵੱਧਦੇ ਹਾਂ ਵੀਡੀਓ ਵੱਲ। ਬਾਕੀ ਤੁਸੀਂ ਹੁਣ ਅੱਠ ਵਜੇ ਦੀਆਂ ਲਾਈਵ ਸੈਟ ਤਸਵੀਰਾਂ 'ਚ ਦੇਖੋ, ਆਪਣੇ ਪੰਜਾਬ ਦੇ ਥੋੜ੍ਹੇ ਬਹੁਤ ਇਲਾਕਿਆਂ 'ਚ ਬੱਦਲਵਾਈ ਬਣੀ ਹੋਈ ਹੈ। ਟੁੱਟਵੀਂ ਬੱਦਲਵਾਈ ਅੱਜ ਆਪਣੇ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਇਲਾਕਿਆਂ 'ਚ। ਧੁੱਪ ਸਵਾ ਛਾਂ ਦਾ ਮਾਹੌਲ ਬਣਿਆ ਰਿਹਾ ਪੂਰੇ ਦਿਨ। ਬਾਕੀ ਆਪਾਂ ਗੱਲ ਕਰੀਏ ਰਾਤ ਹੀ, ਅੱਧੀ ਰਾਤ ਤੱਕ ਆਪਣਾ ਮੌਸਮ ਠੀਕ ਠਾਕ ਬਣਿਆ ਰਹੇਗਾ, ਪਰ ਅੱਧੀ ਰਾਤ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰੋਂ ਸਿਸਟਮ ਆ ਰਿਹਾ, ਤੁਹਾਨੂੰ ਦੇਖ ਸਕਦੇ ਹੋ ਥੋੜ੍ਹਾ ਤਕੜਾ ਸਿਸਟਮ ਹੈ ਇਹ ਵੀ। ਇਸ ਨਾਲ ਆਪਾਂ ਨੂੰ ਥੋੜ੍ਹੇ ਬਹੁਤ ਇਲਾਕੇ 'ਚ ਮੀਂਹ ਕਣੀ ਦੇ ਆਸਾਰ ਵੀ ਹਨ। ਤੁਸੀਂ ਦੇਖ ਸਕਦੇ ਹੋ ਹੁਣ ਆਪਣੇ ਸਾਢੇ ਪੰਜ ਵਜੇ ਦੀਆਂ ਲਾਈਵ ਸੈਟ ਤਸਵੀਰਾਂ, ਜ਼ਿਆਦਾਤਰ ਆਪਣੇ ਮਾਲਵੇ ਦੇ ਭਾਗਾਂ ਵਿੱਚ ਆਸਾਰ ਹਨ। ਮਾਲਵੇ ਦੇ ਥੋੜ੍ਹੇ ਬਹੁਤ ਇਲਾਕੇ ਜਦੋਂ ਹਲਕੀ ਫੁਲਕੀ ਬੂੰਦਾਂ ਵੀ ਦੇਖਣ ਹੁੰਦੀ ਹੈ, ਭਾਰੀ ਮੀਂਹ ਦੇ ਆਸਾਰ ਨਹੀਂ ਹਨ, ਪਰ ਹਲਕੇ ਤੋਂ ਥੋੜ੍ਹਾ ਬਹੁਤ ਇਲਾਕੇ ਦੇ ਦਰਮਿਆਨਾ ਮਤਲਬ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਇਹ ਥੋੜ੍ਹੇ ਟਾਈਮ ਲਈ, ਮਤਲਬ ਦਸ ਪੰਦਰਾਂ ਮਿੰਟ ਲਈ ਥੋੜ੍ਹੇ ਬਹੁਤ ਇਲਾਕੇ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ ਹਾਂ, ਕਿਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਜ਼ਿਆਦਾ ਆਸਾਰ ਹਨ ਮੀਂਹ ਦੇ। ਆਪਣੇ ਆਹ ਭਾਗ ਹੋ ਗਏ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਮਾਨਸਾ, ਇਹਨਾਂ ਭਾਗਾਂ ਵਿੱਚ ਥੋੜ੍ਹੇ ਜ਼ਿਆਦਾ ਵੀ ਆਸਾਰ ਹਨ। ਜਿਹੜੇ ਆਹ ਭਾਗ ਭਾਗ ਹੋਏ ਆਪਣੇ, ਇਹਨਾਂ ਇਲਾਕੇ 'ਚ ਥੋੜ੍ਹਾ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ, ਕਿਉਂਕਿ ਆਪਣਾ ਸਿਸਟਮ ਇੱਧਰੋਂ ਹੀ ਐਂਟਰ ਕਰੂਗਾ। ਸਰਹੱਦੀ ਭਾਗ ਜਿਹੜੇ ਆਪਣੇ ਆ ਵੀ ਹੋ ਗਏ ਥੋੜ੍ਹੇ ਬਹੁਤੇ ਅੰਮ੍ਰਿਤਸਰ ਤਰਨਤਾਰਨ ਦੇ। ਬਾਕੀ ਜਿਹੜੇ ਥੋੜ੍ਹੇ ਆਪਣੇ ਮਾਝੇ ਦੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਇਲਾਕੇ 'ਚ ਥੋੜ੍ਹੇ ਜਿਹੇ ਘੱਟ ਹੀ ਆਸਾਰ ਹਨ। ਬਾਕੀ ਇਹਨਾਂ ਇਲਾਕਿਆਂ 'ਚ ਵੀ ਥੋੜ੍ਹੇ ਬਹੁਤੇ ਥਾਂ ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਥੋੜ੍ਹੇ ਬਹੁਤੇ ਭਾਗ ਆਪਣੇ ਜਲੰਧਰ, ਕਪੂਰਥਲਾ ਦੇ ਵੀ ਹੋਏ ਨੇ ਇਸ ਵਿੱਚ। ਇਹਨਾਂ ਵਿੱਚ ਆਪਣਾ ਤੋਂ ਦਰਮਿਆਨਾ ਵੀ ਦੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਇਲਾਕੇ 'ਚ ਬੂੰਦਾਬਾਂਦੀ ਦੇਖਣ ਨੂੰ ਮਿਲੂਗੀ, ਥੋੜ੍ਹੇ ਬਹੁਤ ਇਲਾਕੇ 'ਚ ਗੱਜ ਚਮਕ ਵੀ ਦੇਖਣ ਨੂੰ ਮਿਲ ਸਕਦੀ ਹੈ, ਪਰ ਭਾਰੀ ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਭਾਰੀ ਮੀਂਹ ਦੇ ਹਲਕ ਮੀਂਹ ਆਪਾਂ ਨੂੰ ਥੋੜ੍ਹਾ ਹੀ ਦੇਖਣ ਨੂੰ ਮਿਲੂਗਾ। ਬਾਕੀ ਜਿੱਦਾਂ ਵੀ ਕਿ ਸਵੇਰ ਨੂੰ ਨਵੀਂ ਰਿਪੋਰਟ ਆਊਗੀ, ਸਵੇਰ ਨੂੰ ਆਪਣੇ ਸਵੇਰ ਨੂੰ ਬੰਦ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਊਗਾ। ਬਾਕੀ ਇਹ ਸਿਸਟਮ ਆਪਣੇ ਕੱਲ੍ਹ ਨੂੰ ਵੀ ਮਤਲਬ ਰਹੂਗਾ ਪੂਰਾ ਦਿਨ, ਉਹ ਤੁਹਾਨੂੰ ਮੈਂ ਨਵੀਂ ਲੇਟੈਸਟ ਰਿਪੋਰਟ ਜਿੱਦਾਂ ਆਊਗੀ ਕੱਲ੍ਹ ਨੂੰ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।